ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖੇ ਜੀ। ਜੇ ਤੁਸੀਂ ਨਵੇਂ ਹੋ ਤਾਂ ਸਾਨੂੰ ਸਬਸਕ੍ਰਾਈਬ ਕਰੋ, ਜੇ ਤੁਸੀਂ ਪੁਰਾਣੇ ਹੋ ਤਾਂ ਵੀਡੀਓ ਦਾ ਆਨੰਦ ਲਓ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਸਾਡਾ ਸਾਥ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕੱਟ ਪੀਸ, ਤੇ ਕੋਈ ਵੀ ਕੱਟ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਥੋਂ ਲੈ ਸਕਦੇ ਹੋ। ਕੱਟ ਪੀਸਾਂ ਦੀ ਕੀਮਤ ਰਹੂ ਜੀ ਸਿਰਫ 200 ਰੁਪਈਆ। ਕੋਟਨ ਦੇ ਕੱਟ ਪੀਸ ਰਹਿਣਗੇ। ਜੋ ਵੀ ਤੁਹਾਨੂੰ ਕੱਟ ਪੀਸ ਆਉਂਦਾ, ਤੁਸੀਂ ਲੈ ਸਕਦੇ ਹੋ। ਆ ਗਈ ਜੀ ਪਹਿਲੀ ਕੈਮਰਿਕ ਦੀ ਕੁੜਤੀ ਜੀ। ਇਹ ਕੈਮਰਿਕ ਦੀ ਕੁੜਤੀ ਹੈ ਜੀ। ਤੁਸੀਂ ਫਰੋਜੀ ਨਾਲ, ਬਲੈਕ ਨਾਲ ਤੇ ਆ ਵਿੱਚ ਜਿਹੜਾ ਪੈਰਟ ਜਿਹਾ ਕਲਰ ਹੈ ਇਹਦੇ ਨਾਲ ਵੀ ਸਲਵਾਰ ਪਾ ਸਕਦੇ ਹੋ, ਤੇ ਇਹਦੇ ਬਾਹਾਂ ਤੇ ਵੀ ਫੁੱਲ ਬਣੇ ਹੋਏ। ਇਹ ਪਿਓਰ ਕੈਮਰਿਕ ਦੀ ਕੁੜਤੀ ਹੈ, ਸਿਰਫ 200 ਦੀ ਜੀ। ਇਹੀ ਕਲਰ ਹੈ ਜੀ ਇਹਦਾ। ਦੀਪੂ, ਮਾਰ ਕੇ ਦਿਖਾ ਦੇ ਕਲਰ ਨੀਚੇ।
ਹਾਂਜੀ।
ਬਾਰਡਰ ਦਿਖਾ ਦੇ।
ਦਿਖਾਤਾ ਜੀ ਮੰਮੀ।
ਬਾਰਡਰ ਬਾਹਾਂ ਤੇ ਵੀ ਆਊਗਾ ਜੀ। ਕੋਈ ਵੀ ਪੀਸ ਪਸੰਦ ਆਉਂਦਾ ਪਲੀਜ਼ ਲਦੀਪ ਪੀਸਾਂ ਦੀ ਰੱਖੀ ਤੂੰ ਵੀਡੀਓ। ਆ ਗਿਆ ਜੀ ਜਿੱਗ ਜੈਗ ਦਾ। ਇਹ ਕੋਟਨ ਦੇ ਕੱਟ ਪੀਸ ਹੈ ਜੀ ਸਾਰੇ।
ਉਹੀ ਕੱਟ ਪੀਸ ਆ ਜਿਹਨਾਂ ਨੂੰ ਤੁਸੀਂ ਬਾਹਲਾ ਪਸੰਦ ਕਰਦੇ ਹੋ।
ਸਿਰਫ 200 ਰੁਪਏ ਦਾ ਇੱਕ ਕੱਟ ਪੀਸ ਹੈ ਜੀ। ਜਿਹੜਾ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ ਨਹੀਂ ਉਹ ਭੁੱਲਣਾ। ਆ ਲਓ ਜੀ। ਆ ਲਓ ਜੀ। ਵੀਡੀਓ ਤੇ ਫੋਕਸ ਰੱਖੀ ਦੀਪੂ ਮੇਰੇ ਤੇ ਨਾ।
ਕੱਟ ਪੀਸਾਂ ਦੇ।
ਵੀਡੀਓ ਹੀ ਬਣਾ ਰਿਹਾ ਕੱਟ ਪੀਸਾਂ ਦੀ, ਹੋਰ ਕੀ ਹੈ। ਸਿਰਫ 2-200 ਚ ਇਹ ਸ਼ਰਟਾਂ ਮਿਲਣਗੀਆਂ ਜੀ। ਇੱਕੋ ਜਿਹੇ ਦੋ ਪੀਸ ਵੀ ਤੁਸੀਂ ਪੁੱਛ ਸਕਦੇ ਹੋ, ਕਈਆਂ 'ਚ ਹੁੰਦੇ ਆ ਜੀ ਇੱਕੋ ਜਿਹੇ ਦੋ ਪੀਸ ਵੀ।
ਕਲਰ ਸਾਰੇ ਸੋਹਣੇ ਇੱਕ ਜੀ।
ਵਧੀਆ ਪੀਸ ਨੇ ਜੀ, ਸਿਰਫ 2-200 ਰੁਪਏ ਵਿੱਚ। ਜਿਹੜਾ ਵੀ ਪੀਸ ਲੈਣਾ, ਸਕਰੀਨਸ਼ਾਟ ਭੇਜੋ। ਪੂਰੇ ਆਈ ਜਾਂਦੇ ਦੀਪੂ?
ਜੀ ਸਰ।
ਤੂੰ ਮੂੰਹ ਕਾਹਤੋਂ ਟੱਡੀ ਜਾਂਦਾ? ਚਾਹ ਤਾਂ ਪੀਤੀ ਹੈ।
ਹੌਲੀ ਹੌਲੀ ਇੰਜਨ ਬਣੂ ਹਜੇ, ਵੱਡਾ ਇੰਜਨ।
ਤੇਰਾ ਇੰਜਨ ਹੀ ਨਹੀਂ ਲੋਟ ਆਉਂਦਾ ਸਾਰਾ ਦਿਨ। ਆ ਲਓ ਜੀ। ਮਸਾਂ ਫਸਾਇਆ ਜੀ ਦੀਪੂ। ਦੀਪੂ ਹੁਣ ਵੀ ਭੱਜਦਾ ਸੀ ਵੀਡੀਓ ਬਣਵਾਉਣੋਂ, ਹਟ ਗਿਆ ਮੇਰੇ ਨਾਲੋਂ।
ਕੰਮ ਬਹੁਤ ਹੁੰਦੇ ਆ, ਭੁੱਲਿਆ।
ਤੇ ਮੈਂ ਕੀ ਵਿਹਲਾ?
ਤੇਰਾ ਕਿ ਤੂੰ ਤਾਂ ਵਿਹਲਾ, ਮੌਜ ਨਾਲ ਪੈ ਜਾਨਾ, ਸੌ ਜਾਨਾ।
ਅੱਛਾ, ਕੱਪੜੇ ਵੇਚਣ ਨੂੰ ਤੂੰ ਕੰਮ ਹੀ ਨਹੀਂ ਸਮਝਦਾ?
ਨਹੀਂ, ਕੰਮ ਤਾਂ ਕੰਮ ਹੀ ਆ।
2-200 ਦੇ ਪੀਸ ਹੈ ਜੀ ਇਹ। 2.5 ਮੀਟਰ ਵਾਂਗੂ ਹੁੰਦਾ, ਇੰਚ 2 ਇੰਚ ਵੱਧ ਜਾਂ ਘੱਟ ਵੀ ਹੁੰਦਾ। ਜਿਹੜਾ ਵੀ ਪੀਸ ਲੈਣਾ ਪਲੀਜ਼ ਸਕਰੀਨਸ਼ਾਟ ਲਓ ਤੇ ਸਾਥੋਂ ਮੰਗਵਾਓ। ਆ ਲਓ ਜੀ। ਆ ਲਓ ਜੀ।
ਕੱਟ ਪੀਸ ਜਿਹੜਾ ਮਰਜ਼ੀ ਲਓ ਜੀ। ਬੋਲ ਦੀਪੂ, ਗੱਲਾਂ ਵੀ ਸੁਣਾ ਦੇ ਨਾ, ਵੀਡੀਓ ਬਣੀ ਜਾਊ। ਹੁਣ ਤਾਂ ਇੰਨਾ ਬੋਲਦਾ।
ਦੱਸ ਇਹਨਾਂ ਨਾਲ ਇੰਜਣ ਬਣਿਆ ਨਹੀਂ ਸਮਾਰ ਕੇ।
ਚਾਹ ਤਾਂ ਪੀ ਗਿਆ, ਤੇਰਾ ਇੰਜਣ ਕਿਉਂ ਨਹੀਂ ਬਣਿਆ?
ਅਜੇ ਹੌਲੀ ਹੌਲੀ ਬਣੂਗਾ।
ਹੌਲੀ ਹੌਲੀ ਬਣੂਗਾ।
ਹੋਰ।
ਓਕੇ, ਇਹਦਾ ਮਤਲਬ ਫਿਰ ਸਾਡੇ ਇੰਜਣ ਤਕੜੇ ਆ।
ਸਾਡਾ ਇੰਜਣ ਐਵੇਂ ਨਾ ਇੱਕ ਵਾਰੀ ਤੋਂ ਗਰਮ ਹੋ ਜਾਏ ਫਿਰ ਠੰਡਾ ਨਹੀਂ ਹੁੰਦਾ। ਤੁਹਾਡਾ ਇੰਜਣ ਐਵੇਂ ਗਰਮ ਵੀ ਛੇਤੀ ਹੁੰਦਾ, ਠੰਡਾ ਵੀ ਛੇਤੀ ਹੁੰਦਾ।
ਹੂੰ ਹੂੰ
ਹਾਂ।
ਐਡਾ ਵੀ ਨਹੀਂ ਮਾੜਾ ਸਾਡਾ ਇੰਜਣ ਜਿੱਡਾ ਸਮਝ ਲੈ। ਦੀਪੂ, ਜ਼ੂਮ ਕਰਕੇ ਦਿਖਾ ਦਾ ਫਿਰ, ਜੇ ਜ਼ਿਆਦਾ ਖੋਲੂੰਗੀ ਫਿਰ ਮੈਨੂੰ ਤੈਹਾਂ ਮਾਰਨੀਆਂ ਬਹੁਤ ਔਖੀਆਂ।
ਨਹੀਂ, ਲੋੜ ਹੀ ਨਹੀਂ, ਵਧੀਆ ਹੀ ਜਾਂਦੇ ਨਾ, ਆਪਾਂ ਇਕੱਲਾ ਡਿਜ਼ਾਈਨ ਤੇ ਕਲਰ ਹੀ ਦਿਖਾਉਣਾ ਇਹ 'ਚ।
ਕਾਟਨ ਆ ਜੀ ਸਾਰੇ, ਡਾਊਟ ਨਾ ਕਰਿਓ ਵੀ ਕਿਤੇ ਹੋਰ ਹੋਣਗੇ, ਸਾਰੀ ਕਾਟਨ ਆ ਜੀ, ਕਾਟਨ। ਆ ਲਓ ਜੀ, ਇੱਕੋ ਜਿਹੇ ਦੋ ਪੀਸ ਵੀ ਲੈ ਸਕਦੇ ਹਾਂ।
ਇੱਕ ਤੇ ਕਲਰ ਘੈਂਟ ਆ ਨਾ, ਪਰਪਲ ਜਿਹਾ ਨਾ। ਆਹ ਕਲਰ ਕਿੰਨਾ ਘੈਂਟ ਆ ਨਾ, ਪਰਪਲ।
ਕਾਟਨ ਫਿਰ ਸੋਹਣੇ ਆਉਂਦੇ ਆ, ਕੱਟ ਪੀਸਾਂ 'ਚ ਤਾਂ ਵਧੀਆ ਆਉਂਦੇ ਆ ਇਹ। ਆ ਲਓ ਜੀ।
ਆਹ ਮੈਨੂੰ ਸੂਟ ਲੱਗਦਾ ਪੂਰਾ।
ਹਾਂ, ਸੂਟ ਵੀ ਹੁੰਦੇ ਆ ਵਿੱਚ, ਵਿੱਚ ਪੀਸ ਵੀ ਹੁੰਦੇ ਆ, ਦੋ ਦੋ ਪੀਸ ਵੀ ਹੁੰਦੇ ਆ। ਆ ਲਓ।
ਇਹਦੀ ਡਿਜ਼ਾਈਨਿੰਗ ਘੈਂਟ ਆ ਇੱਕ।
ਅੱਛਾ।
ਯੈਸ।
ਆ ਲਓ ਜੀ, ਸਾਰਾ ਕਾਟਨ ਹੈ ਜੀ, ਵਧੀਆ ਕਾਟਨ, ਜਿਹੜਾ ਮਰਜ਼ੀ ਲਓ। ਲਓ ਜੀ,
ਸੇਮ ਕਲਰ, ਇਹ ਤਾਂ ਮੈਚਿੰਗ ਆ ਨਾ।
ਮੈਚਿੰਗ ਤਾਂ ਇਹ ਆਪੇ ਬਣ ਜਾਂਦੇ ਆ।
ਆਹ ਦੇਖ, ਸੇਮ ਹੋ ਗਈ ਮੈਚਿੰਗ।
ਇਹ ਆ ਗਿਆ ਜੈਪੁਰੀ ਹੈ ਨਾ। ਲਓ ਜੀ, ਆ ਲਓ ਜੀ, ਕਿੱਡੇ ਪਿਆਰੇ ਕਲਰ ਹੈ ਜੀ, ਪੂਰੇ ਸੋਹਣੇ ਕਲਰ ਹੈ ਇਹ, ਜਿਵੇਂ ਆਪਾਂ ਕਹਿੰਦੇ ਨੇ ਸਿਰੇ ਦੇ।
ਕੱਪੜੇ ਦੀ ਡਸਟ ਵੀ ਚੜ੍ਹ ਗਈ ਨਾ।
ਤੈਨੂੰ ਤਾਂ ਚੜ੍ਹਨੀ ਸੀ ਡਸਟ। ਆ ਲਓ ਜੀ।
ਆ ਵੀ ਨਵਾਂ ਡਿਜ਼ਾਈਨ ਆ ਨਾ।
ਸਾਰੀ ਕਾਟਨ ਹੈ ਜੀ, ਪੂਰੀ ਵਧੀਆ। ਇੱਕ ਪੀਸ ਸਿਰਫ 200 ਰੁਪਏ ਦਾ। ਆ ਲਓ ਜੀ, ਆਹ ਉਹਦੇ ਨਾਲ ਥੋੜ੍ਹਾ ਜਿਹਾ ਲਾਈਟ ਹੈ। ਜਿਹੜਾ ਪਹਿਲਾਂ ਟਾਲਾ ਫਰੋਜੀ ਫਰੋਜੀ ਟੱਪਿਆ ਹੈ ਨਾ, ਆਹ ਹੋਰ ਹੀ ਰੰਗ ਹੈ ਨਾ। ਜੈਪੁਰੀ,
ਜੈਪੁਰੀ।
ਜਿਹੜੀ ਮਰਜ਼ੀ ਲਓ ਜੀ ਸ਼ਰਟ, ਸਿਰਫ ਤੇ ਸਿਰਫ 200 ਰੁਪਏ ਦੀ ਹੋਊਗੀ ਜੀ, ਕਾਟਨ। ਆ ਲਓ ਜੀ, ਵਿਦਆਊਟ ਕਾਟਨ ਹਮ ਨਹੀਂ ਵੇਚਤੇ,
ਓਨਲੀ ਔਨ 200 ਰੁਪਏ।
ਸਿਰਫ ਤੇ ਸਿਰਫ 200। ਆ ਗ੍ਰੇ ਜਿਹਾ ਰੰਗ ਹੈ ਜੀ, ਗ੍ਰੇ ਤੇ ਕਰੀਮ ਆਹ ਵਾਲਾ
ਇਹਦੀ ਮੈਚਿੰਗ ਇਹਦੇ ਨਾਲ ਪੈਂਦੀ ਆ।
ਹੈ। ਇਹਦੇ ਨਾਲ ਦੀ ਵੀ ਚੱਲ ਸਕਦਾ ਇਹ ਹੈ ਨਾ।
ਇਹਦੇ ਨਾਲ ਚੱਲੀ ਤਾਂ ਜਾਂਦਾ।
ਹਾਂ, ਇਹਦੇ ਨਾਲ ਚੱਲ ਸਕਦਾ ਨਾ, ਚੱਲੀ ਜਾਂਦਾ ਨਾ।
ਚੱਲੀ ਜਾਂਦਾ।
ਸਿਰਫ ਤੇ ਸਿਰਫ 200, ਪਿਓਰ ਕਾਟਨ ਦੇ ਪੀਸ। ਆਹ ਲਓ ਜੀ, ਆਹ ਲਓ ਜੀ, ਜਿਹੜਾ ਮਰਜ਼ੀ ਪੀਸ ਲਓ ਜੀ, ਸਿਰਫ 200 ਦਾ।
ਇਹ 'ਚ ਜਿਹੜੇ ਆਪਣੇ ਇੱਕ ਡਿਜ਼ਾਈਨਿੰਗ ਆ ਸਾਰੇ ਨਵੇਂ ਆਏ ਜੀ। ਇਹ ਪਹਿਲਾਂ ਵਾਲੇ ਡਿਜ਼ਾਈਨਿੰਗ ਕੋਈ ਵੀ ਨਹੀਂ ਹੈਗੀ ਆਪਣੇ ਕੋਲੇ, ਸਾਰੀ ਨਵੀਂ ਡਿਜ਼ਾਈਨਿੰਗ ਹੈ ਇਹ।
ਆਹ ਖੀਨ ਖਾਬ ਜੇ ਵਾਂਗੂ ਆ ਗਏ ਤੇ ਦੋਨੇ ਪਾਸੇ ਹੀ ਬਣਦੇ ਆ ਹਨਾ। ਆਹ ਪਾਸਾ ਵੀ ਬਣਾ ਸਕਦਾ ਅਗਲਾ ਹਨਾ।
ਚੀਨ ਖਾਬ ਟਾਈਪ, ਹਾਂ।
ਹਾਂ, ਇਹ ਵੀ ਆ ਲਓ ਜੀ, ਇਹ ਵੀ ਸਿਰਫ 200 ਰੁਪਏ ਦਾ ਪੀਸ।
ਪਰ ਇਹ ਉਹ ਆ ਨਾ ਕੱਪੜਾ ਸੌਫਟ ਹੋਵੇ ਮੁਕਾਬਲੇ। ਉਹ ਸਰਦੀ ਵਾਲਾ ਹੁੰਦਾ ਖੀਨ ਖਾਬ, ਇਹ ਗਰਮੀ ਵਾਲਾ ਨਾ।
ਹਾਂ, ਇਹਦੇ ਦੋਨੇ ਪਾਸੇ ਹੀ ਕੰਮ ਆਉਂਦੇ ਆ ਜੀ। ਆਹ ਦੇਖੋ।
ਹਾਂ, ਕਿਹੜਾ ਮਰਜ਼ੀ ਪਾਸਾ ਬਣਾ ਲਿਆ।
ਹਾਂ।
ਪਰ ਆਹ ਪਾਸਾ ਜ਼ਿਆਦਾ ਜੱਚਦਾ ਗੋਲਡਨ।
ਹੈਂ?
ਆਹ ਪਾਸਾ ਜ਼ਿਆਦਾ ਜੱਚਦਾ ਗੋਲਡਨ ਇਹ।
ਕਿਹੜਾ?
ਆਹ ਪਾਸਾ।
ਆਹ।
ਸੌਫਟ ਆ ਨਾ, ਉਹ ਤਾਂ ਕਾਟਨ ਕਰਕੇ ਸੌਫਟ ਕਿੰਨਾ ਹੈ।
ਆ ਲਓ ਜੀ, ਮਹਿਰੂਨ ਜਿਹਾ ਕਲਰ। ਜਿਹੜਾ ਮਰਜ਼ੀ ਕੱਟ ਪੀਸ ਲਓ, ਸਿਰਫ 200 ਰੁਪਏ ਵਿੱਚ। ਆ ਲਓ ਜੀ, ਲਾਈਟ ਪਿਸਤਾ। ਆ ਲਓ ਜੀ, ਗ੍ਰੇ। ਤੁਸੀਂ ਇਹ ਇਕੱਲਾ ਵੀ ਲੈ ਸਕਦੇ ਹੋ ਤੇ ਤੁਸੀਂ ਇਹਦੇ ਨਾਲ ਆਹ ਮਹਿਰੂਨ ਨਾਲ ਵੀ ਮੈਚਿੰਗ ਕਰਕੇ ਵੀ ਲੈ ਸਕਦੇ ਹੋ, ਕਿਉਂਕਿ ਇੱਕੋ ਡਿਜ਼ਾਈਨ 'ਚ ਹੀ ਆਏ ਹੋਏ ਆ ਦੋਨੇ। ਆ ਵੀ ਪਿਓਰ ਕੈਮਰਿਕ ਹੈ ਜੀ। ਆ ਵੀ ਸਕਿਨ ਜਿਹਾ ਕਲਰ। ਕੈਮਰਿਕ ਦੇ ਕੱਟ ਪੀਸ ਹੈ। ਆ ਗਿਆ ਜੀ ਖਾਦੀ ਕਾਟਨ ਦਾ। ਇਹ ਹੈ ਜੀ ਖਾਦੀ ਕਾਟਨ, ਗ੍ਰੇ ਤੇ ਯੈਲੋ ਜਿਹਾ।
ਟੈਨਸ਼ਨ ਨਾ ਕਰੋ ਜੀ, ਆਪਾਂ ਉਹ ਵੀ ਲੈ ਕੇ ਆਵਾਂਗੇ, ਸ਼ਰਟਾਂ ਵੀ ਲੈ ਕੇ ਆਵਾਂਗੇ ਜੀ। ਪਿਛਲੀ ਵਾਰ ਮੈਨੂੰ ਪਤਾ ਤੁਸੀਂ ਬਹੁਤ ਪਸੰਦ ਕੀਤੀਆਂ ਖੱਦਰ ਦੀਆਂ ਸ਼ਰਟਾਂ ਨਾ, ਕਸਟਮਰਾਂ ਨੇ ਬਹੁਤ ਜ਼ਿਆਦਾ ਲਾਈਕ ਕੀਤੀਆਂ ਨੇ। ਵੈਸੇ ਆਪਾਂ ਆਰਡਰ ਤਾਂ ਪਾਇਆ ਹੋਇਆ ਜੀ, ਬਾਕੀ ਮਾਲਕ ਦੀ ਕਿਰਪਾ ਜੀ ਤੇ ਬਾਕੀ ਤੁਹਾਡੀ ਕਿਸਮਤ ਜੀ ਕਿ ਆਉਣਗੇ ਕਿ ਆਉਂਦੇ ਨੇ ਖੱਦਰ ਦੀਆਂ ਨਾ ਮੰਮੀ ਜੀ।
ਆ ਲਓ ਜੀ, ਇਹ ਆ ਗਿਆ ਜੀ ਮਹਿਰੂਨ, ਸਿਰਫ 200 ਦੀ ਸ਼ਰਟ। ਆ ਗਿਆ ਇਹਦੇ ਨਾਲ ਦਾ ਕਾਫੀ। ਆ ਲਓ ਜੀ, ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਇਹ ਸੀ ਆਪਣੇ ਜੀ ਕੱਟ ਪੀਸ, ਸੋ 200 ਰੁਪਏ ਦੀ ਸ਼ਰਟ ਹੈ। ਪੁੱਛ ਸਕਦੇ ਹੋ, ਕਈ ਵਾਰੀ ਇੱਕੋ ਜਿਹੇ ਦੋ ਪੀਸ ਹੁੰਦੇ ਆ, ਕਈ ਵਾਰੀ ਸਿੰਗਲ ਹੁੰਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।